ਮੇਰੇ ਨਾਲ ਵਚਨ ਪੜ੍ਹੇ, ਜ਼ਬੂਰ ਇੱਕ ਸੌ ਸਤਾਈ ਅਧਿਆਇ ਇੱਕ ਵਚਨ।
ਜੇਕਰ ਯਹੋਵਾ ਹੀ ਘਰ ਨਾ ਬਣਾਵੇ, ਤਾਂ ਉਸ ਦੇ ਬਣਾਉਣ ਵਾਲੇ ਦੀ ਮਿਹਨਤ ਵਿਅਰਥ ਹੈ।
ਹਾਂਜੀ। ਹਾਂਜੀ।
ਜੇਕਰ ਯਹੋਵਾ ਹੀ ਸ਼ਹਿਰ ਦੀ ਰਾਖੀ ਨਾ ਕਰੇ,
ਬਸ ਆਹੀ ਮੇਰਾ ਪੁਆਇੰਟ ਆ। ਜੇਕਰ ਯਹੋਵਾ ਹੀ ਸ਼ਹਿਰ ਦੀ ਰਾਖੀ ਨਾ ਕਰੇ, ਪੜ੍ਹੇ, ਤਾਂ ਜਾਗਣਾ ਵਿਅਰਥ ਵਾ ਰਾਖੇ ਦਾ।
ਤਾਂ ਰਾਖੇ ਦਾ ਜਾਗਣਾ ਵਿਅਰਥ ਹੈ।
ਇਹਦੇ ਵਿੱਚ ਮੇਰਾ ਸ਼ਬਦ ਆ ਸ਼ਹਿਰ, ਹਿੰਦੀ 'ਚ ਨਗਰ ਲਿਖਿਆ ਵਾ। ਪਵਿੱਤਰ ਵਚਨ ਕਹਿੰਦਾ ਵਾ, ਯਦਿ ਨਗਰ ਕੀ ਰਕਸ਼ਾ ਯਹੋਵਾ ਨਾ ਕਰੇ तो जागने वाले का जागना व्यर्थ ही होगा। ਯਦਿ ਨਗਰ ਦੀ ਰਾਖੀ ਨਾ ਕਰੇ, ਮਤਲਬ ਨਗਰਾਂ ਦੀ ਰਾਖੀ ਫਿਰ ਕੌਣ ਕਰਦਾ ਵਾ? ਰੱਬ ਕਰਦਾ ਵਾ। ਮੈਂ ਇੱਕ ਪਿਕਚਰ ਦੇਖ ਰਿਹਾ, ਪਿਕਚਰ ਮੇਰੇ ਕੋਲ ਇੱਕ ਵੀਡੀਓ ਵਾ, ਪ੍ਰਭੂ ਦੇ ਸੰਤ ਨੇ ਹਿੰਦੀ ਦੇ ਵਿੱਚ ਅਨੁਵਾਦ ਕੀਤੀ, ਮੈਂ ਦਿਖਾਈ ਵੀ ਹੈਗੀ ਆ ਲੈਪਟਾਪ ਤੇ। ਉਹਦੇ ਵਿੱਚ ਸ਼ੈਤਾਨ ਨੇ ਜਗ੍ਹਾ ਵੰਡੀ, ਕੁੱਤੇ ਨੇ ਏਰੀਆ ਵੰਡੇ ਹੁੰਦੇ ਨਾ। ਮੈਂ ਸਵੇਰੇ ਸਵੇਰੇ ਸੈਰ ਕਰਨ ਜਾਂਦਾ, ਉੱਧਰ ਦੇ ਕੁੱਤੇ ਜਿਹੜੇ ਨਾ ਆਹ ਖੂਹ ਲੱਗੇ ਕੁੱਤੇ ਆ, ਆਪਣੇ ਪਿੰਡ ਨਹੀਂ ਆਉਂਦੇ, ਇੱਥੇ ਦੇ ਕੁੱਤੇ ਪੈ ਜਾਂਦੇ ਉਹਨਾਂ ਨੂੰ। ਕਿਉਂ ਪੈ ਜਾਂਦੇ? ਭਜਾ ਦਿੰਦੇ ਕਿ ਤੇਰਾ ਏਰੀਆ ਉਹ ਛੱਪੜ ਤਾਂ ਉੱਧਰ ਤੱਕ ਹੀ ਆ, ਖੂਹ ਤੱਕ ਹੀ। ਇੱਧਰ ਨੂੰ ਵਾਏ ਤਾਂ ਅਸੀਂ ਪੰਦਰਾਂ ਸੋਲਾਂ ਹੈਗੇ ਨੇ ਪਾੜ ਖਾਣਾ, ਤੇ ਸਾਡੇ ਕੁੱਤੇ ਕਹਿੰਦੇ ਮੇਰੇ ਮਗਰ ਇੱਥੇ ਹੈਗਾ ਕਾਲਾ ਜਿਹਾ, ਮੇਰੇ ਮਗਰ ਕਦੇ ਚੱਲ ਜਾਂਦਾ ਹੁੰਦਾ, ਉਹ ਭਜਾ ਦਿੰਦਾ ਇੱਧਰ ਇੱਧਰ ਭਜਾ ਦਿੰਦਾ ਵਾ, ਉਹ ਪੈ ਜਾਂਦੇ ਅੱਗੇ। ਮੈਂ ਕਿਹਾ ਚੱਲ ਜਾਂਦਾ ਲੱਗ ਉਹਦੇ ਕੁੱਤੇ ਨੂੰ ਭਜਾ ਦਿੰਦੇ ਆ, ਮਤਲਬ ਜਗ੍ਹਾ ਵੰਡੀ ਆ। ਉਸ ਪਿਕਚਰ ਦੇ ਵਿੱਚ, ਉਸ ਵੀਡੀਓ 'ਚ ਦਿਖਾਇਆ ਸ਼ੈਤਾਨ ਨੇ ਏਰੀਏ ਵੰਡੇ ਆ। ਮੈਂ ਸੋਸ਼ਲ ਮੀਡੀਆ ਦੀ ਵੀਡੀਓ ਪਾਵਾਂਗਾ ਨਾਲ ਕੱਟ ਕਰਕੇ ਨਾਲ।
हेटी के ऊपर जो दुष्ट आत्मा है उससे मेरा कांटेक्ट था, उसका नाम है कैंडेलो, उससे मेरा संपर्क था। और मायामी के दुष्ट आत्माओं से भी संपर्क था, अफ्रीका की दुष्ट आत्माओं से भी था, न्यूयॉर्क के ऊपर जो हवा के हाकिम हैं उनसे भी था। कुछ और भी थी जो दुनिया भर में जाना चाहती हैं। यहाँ पे एक सड़क है, वहाँ दूसरी दुष्ट आत्माएं हैं, हाकिम हैं। बयालीस नंबर की सड़क पर जो दुष्ट आत्मा है वो यहाँ आना चाहती थी।
ਸੁਣੇ, ਸ਼ੈਤਾਨ ਨੇ ਵੀ ਏਰੀਏ ਵੰਡੇ ਆ ਅਤੇ ਏਰੀਆਵਾਂ ਵਿੱਚ ਵੱਖਰੇ ਵੱਖਰੇ ਆਪਣੇ ਉਹਨੇ ਦੁਸ਼ਟ ਛੱਡੇ ਆ। ਕਈ ਪਿੰਡਾਂ ਦੇ ਵਿੱਚ ਬੇਵਿਚਾਰ ਦੀ ਬਦਰੂਹ ਆ, ਕਈਆਂ ਪਿੰਡਾਂ ਨਸ਼ੇ ਦੀ ਬਦਰੂਹ ਆ, ਕਈਆਂ ਪਿੰਡਾਂ ਚੋਰੀ ਦੀ ਬਦਰੂਹ ਆ, ਕਈਆਂ ਸ਼ਹਿਰਾਂ ਦੇ ਵਿੱਚ ਅਤਿਆਚਾਰ ਦੀ ਬਦਰੂਹ ਆ, ਕਈਆਂ ਸਿਟੀ ਸ਼ਹਿਰਾਂ ਦੇ ਵਿੱਚ, ਪਿੰਡਾਂ ਦੇ ਵਿੱਚ, ਜ਼ਿਲ੍ਹਿਆਂ ਦੇ ਵਿੱਚ ਆ ਅਲੱਗ ਅਲੱਗ ਕਰਕੇ ਸ਼ੈਤਾਨ ਦੁਸ਼ਟ ਛੱਡੇ ਆ, ਆਪਣੇ ਦੂਤ ਛੱਡੇ ਆ ਕਈਆਂ ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ। ਸ਼ੈਤਾਨ ਨੇ ਪਿੰਡਾਂ ਪਿੰਡਾਂ ਦੇ ਵਿੱਚ ਛੱਡੇ ਹੋਏ ਆ ਦੁਸ਼ਟ ਆਤਮਾ ਸ਼ੈਤਾਨ। ਮਤਲਬ ਕਈਆਂ ਪਿੰਡਾਂ 'ਚ ਨਸ਼ੇ ਦੀ ਬਦਰੂਹ ਆ, ਬੇਵਿਚਾਰ ਦੀ ਆ, ਜਨਾਨੀਆਂ ਬੇਵਿਚਾਰ, ਬੰਦੇ ਬੇਵਿਚਾਰ, ਨਿੱਕੇ ਨਿੱਕੇ ਨਿਆਣੇ। ਸਦੂਮ ਅਮੋਰਾ ਦੇ ਵਿੱਚ ਇਹ ਬਦਰੂਹ ਸੀਗੀ। ਪਵਿੱਤਰ ਬਾਈਬਲ 'ਚ ਲਿਖਿਆ ਜਨਾਨੀਆਂ ਜਨਾਨੀਆਂ ਨਾਲ ਗੰਦੇ ਕੰਮ ਕਰਦੀਆਂ ਸੀ, ਬੰਦੇ ਬੰਦੇ ਗੰਦੇ ਕੰਮ ਕਰਦੇ ਤੇ ਨਿੱਕੇ ਨਿੱਕੇ ਨਿਆਣੇ ਨਿਆਣਿਆਂ ਨਾਲ ਗੰਦੇ ਕੰਮ ਕਰਦੇ ਸੀਗੇ। ਅਤੇ ਉਹਦੇ 'ਚ ਗੰਦ ਇੰਨਾ ਕੁ ਹੋ ਗਿਆ ਸੀਗਾ ਕਿ ਪਰਮੇਸ਼ਰ ਨੂੰ ਆਪ ਹੀ ਨਾਸ਼ ਕਰਨਾ ਪੈ ਗਿਆ। ਪਵਿੱਤਰ ਬਾਈਬਲ ਕਹਿੰਦੀ ਪਰਮੇਸ਼ਰ ਨੇ ਨਰਕ ਦੀ ਅੱਗ ਵਰਸਾ ਕੇ ਸਦੂਮ ਅਮੋਰਾ ਨੂੰ ਨਾਸ਼ ਕਰ ਦਿੱਤਾ ਸੀਗਾ।
ਕਿਉਂਕਿ ਉਹ ਗੰਦਗੀ ਉਹ ਬਹੁਤ ਹੋ ਚੁੱਕੀ ਸੀਗੀ ਅਤੇ ਆਪੋ ਚ ਉਹਦੀ ਜਾਨਵਰਾਂ ਤੱਕ ਗੰਦਗੀ ਕਰਨ ਲੱਗ ਪਏ ਸੀਗੇ, ਜਾਨਵਰਾਂ ਦੇ ਨਾਲ ਵੀ। ਇਸ ਲਈ ਪਰਮੇਸ਼ਰ ਨੇ ਉਸ ਸਦੂਮ ਅਮੂਰਾ ਨੂੰ ਨਾਸ਼ ਕਰ ਦਿੱਤਾ, ਕਿਉਂਕਿ ਸ਼ੈਤਾਨ ਦਾ ਰਾਜ ਗੜ੍ਹ ਜ਼ਿਆਦਾ ਵੱਧ ਗਿਆ ਸੀਗਾ। ਮੈਂ ਬਾਈਬਲ ਦੇ ਵਿੱਚ ਤੁਹਾਨੂੰ ਪ੍ਰੂਫ ਦਵਾਂਗਾ ਅਤੇ ਜੋ ਬੋਲਣੇ ਬਾਈਬਲ ਦੇ ਵਿੱਚੋਂ ਸਦੂਮ ਅਮੂਰਾ ਬਾਰੇ ਅਤੇ ਇਹੋ ਇਤਿਹਾਸ ਦਾ ਜ਼ਿਕਰ ਕੀਤਾ ਜਾਂਦਾ ਜੋ ਬੋਲ ਹਟਿਆ ਵਾਂ, ਕਿਉਂਕਿ ਇੱਦਾਂ ਦੀ ਗੰਦਗੀ ਆ ਚੁੱਕੀ ਸੀ, ਇਸ ਲਈ ਪਰਮੇਸ਼ਵਰ ਨੂੰ ਉਸ ਜਗ੍ਹਾ ਦਾ ਨਾਸ਼ ਕਰਨਾ ਪੈ ਗਿਆ। ਇਸ ਲਈ ਅਸੀਂ ਜ਼ਬੂਰ ਇੱਕ ਸੌ ਸਤਾਈ ਅਧਿਆਇ ਉਹਦਾ ਇੱਕ ਵਚਨ ਚ ਆਖਰੀ ਲਾਈਨਾਂ 'ਚ ਪੜ੍ਹਨ ਡਏ ਹਾਂ, ਯਦਿ ਨਗਰ ਕੀ ਰਕਸ਼ਾ ਯਹੋਵਾ ਨਾ ਕਰੇ ਤੋ ਜਾਗਨੇ ਵਾਲੇ ਕਾ ਜਾਗਨਾ ਵਿਅਰਥ ਹੈ। ਜਿੰਨਾ ਚਿਰ ਨਗਰ ਦੀ, ਸ਼ਹਿਰ ਦੀ ਰਾਖੀ ਰੱਬ ਨਾ ਕਰੇ, ਹਨਾ, ਅਯੂਬ ਦੇ ਘਰ ਦੇ ਚਾਰੋਂ ਓਰ ਦੀ ਰਾਖੀ ਰੱਬ ਕਰਦਾ ਸੀ, ਉਹਦਾ ਸੁਰਗਦੂਤ ਕਰਦੇ ਸੀਗੇ। ਅਯੂਬ ਦੇ ਘਰ ਦੇ ਚਾਰੋਂ ਓਰ, ਤੁਹਾਡੇ ਘਰ ਦੇ ਚਾਰੋਂ ਓਰ, ਮੇਰੇ ਘਰ ਦੇ ਚਾਰੋਂ ਓਰ ਰੱਬ ਦੇ ਦੂਤਾਂ ਦੀ ਬਾੜਾ ਹੁੰਦੀ ਆ। ਅਤੇ ਜਿਹੜੇ ਲੋਕ ਪਰਮੇਸ਼ਰ ਤਨ ਮਨ ਧਨ ਨਾਲ ਚੱਲਦੇ ਨੇ, ਉਹਨਾਂ ਜੋ ਬੋਲ ਘਟਿਆ ਤਾਂ ਹੁੰਦਾ ਵਾ, ਉਹਦੇ ਘਰ ਦੇ ਚਾਰੋਂ ਓਰ ਦੂਤਾਂ ਦੀ ਬਾੜਾ, ਉਹਦੇ ਸਰੀਰ ਦੇ ਚਾਰੋਂ ਓਰ ਪਵਿੱਤਰ ਦੂਤਾਂ ਦੀ ਬਾੜਾ। ਮੈਂ ਗੱਲ ਨੂੰ ਕਹਿਣਾ ਚਾਹੁੰਦਾ ਵਾਂ, ਸਾਡੇ ਘਰ ਦੇ ਚਾਰੋਂ ਓਰ ਰਾਖੀ ਕਰਨ ਵਾਸਤੇ, ਦੁਸ਼ਟ ਤੋਂ ਬਚਾਉਣ ਵਾਸਤੇ, ਦੁਸ਼ਟ ਸਾਡੇ ਘਰ 'ਚ ਦਾਖਲ ਨਾ ਹੋਵੇ, ਇਹ ਸਰੀਰ ਦੇ ਚਾਰੋਂ ਓਰ ਵੀ ਸੰਭਾਲਣ ਵਾਸਤੇ, ਇਹ ਵੀ ਬਾਈਬਲ ਦੇ ਵਿੱਚ ਇਬਰਾਨੀਆਂ ਦੀ ਕਿਤਾਬ ਇੱਕ ਅਧਿਆਇ ਉਹਦਾ ਆਖਰੀ ਵਚਨ 'ਚ ਲਿਖਿਆ ਵਾ। ਮੈਂ ਪ੍ਰਚਾਰ ਕੀਤਾ ਤਾਂ ਵਚਨ ਸ਼ੇਅਰ ਕਰ ਰਿਹਾ। ਅਤੇ ਪ੍ਰਭੂ ਦਾ ਪਵਿੱਤਰ ਵਚਨ ਆ, ਨਗਰ ਦੀ ਰਕਸ਼ਾ, ਸ਼ਹਿਰ ਦੀ ਰਕਸ਼ਾ ਪ੍ਰਭੂ ਕਰਦਾ। ਜੇ ਜੇ ਸ਼ਹਿਰ ਦੀ ਨ- ਰਕਸ਼ਾ ਨਹੀਂ ਪ੍ਰਭੂ ਕਰਦਾ, ਉੱਥੇ ਨਸ਼ੇ ਦੀਆਂ ਬਦਰੂਹਾਂ ਵਾ, ਉੱਥੇ ਬੇਵਿਚਾਰ ਦੀਆਂ ਬਦਰੂਹਾਂ ਵਾ, ਉੱਥੇ ਗੁੰਡਿਆਂ ਦੀਆਂ ਬਦਰੂਹਾਂ। ਉਹ ਪਿੰਡ 'ਚ ਜ਼ਿਆਦਾ ਗੁੰਡੇ ਹੋਣਗੇ, ਉਹ ਪਿੰਡ 'ਚ ਜ਼ਿਆਦਾ ਨਸ਼ੇਬਾਜ਼ ਹੋਣਗੇ, ਉੱਥੇ ਦੀਆਂ ਗ- ਨੌਹਾਂ ਗੰਦੀਆਂ, ਬੰਦੇ ਬੰਦੇ ਗੰਦੇ ਹੋਣਗੇ, ਉਹ ਪਿੰਡ 'ਚ ਬਹੁਤ ਨਸ਼ਾ ਚੱਲਦਾ ਹੋਵੇਗਾ, ਉਹ ਪਿੰਡ ਦੇ ਸਾਰੇ ਦੇ ਸਾਰੇ ਨੌਜਵਾਨ ਚਿੱਟਾ ਲਾਉਂਦੇ ਹੋਣਗੇ ਜਾਂ ਹੋਰ ਨਸ਼ੇ ਕਰਦੇ ਹੋਣਗੇ, ਦੇਸੀ ਜਾਂ ਅੰਗਰੇਜ਼ੀ, ਕਿਉਂਕਿ ਦੁਸ਼ਟ ਆਤਮਾ ਇਹ ਜਿਹੜੀਆਂ ਉੱਥੇ ਪਿੰਡਾਂ 'ਚ ਫਸੀਆਂ ਵਾ, ਸ਼ਹਿਰਾਂ ਦੇ ਵਿੱਚ ਆ। ਅਤੇ ਪ੍ਰਭੂ ਦਾ ਵਚਨ ਨਾਲ ਮਾਲਿਕ ਰਕਸ਼ਾ ਕਰਦਾ ਵਾ, ਹਨਾ। ਬਾਈਬਲ ਦੇ ਵਿੱਚ ਇੱਕ ਪ੍ਰੂਫ ਦਿੰਦਾ ਤੁਹਾਨੂੰ ਮੈਂ, ਮਰਕਸ ਦੀ ਕਿਤਾਬ ਪੰਜ ਅਧਿਆਇ ਦਸ ਵਚਨ ਪੜ੍ਹੇ ਮੇਰੇ ਨਾਲ।
ਅਤੇ ਉਹਨੇ ਉਸ ਦੀਆਂ ਬਹੁਤ ਮਿੰਨਤਾਂ ਕੀਤੀਆਂ
ਬਹੁਤ ਮਿੰਨਤਾਂ ਕੀਤੀਆਂ,
ਭਈ ਸਾਨੂੰ ਇਸ ਦੇਸ਼ ਵਿੱਚੋਂ ਨਾ ਕੱਢ,
ਸਾਨੂੰ ਇਸ ਦੇਸ਼ ਵਿੱਚੋਂ ਨਾ ਘੱਲ।
ਨਾ ਕੱਢ।
ਅੱਗੇ ਵੀ।
ਉਥੇ ਪਹਾੜ ਦੇ ਨੇੜੇ ਸੂਰਾਂ ਦਾ ਇੱਕ ਵੱਡਾ ਇੱਜੜ ਚੁਗਦਾ ਹੈ ਸੀ
ਪਹਾੜ ਦੇ ਨੇੜੇ ਸੂਰਾਂ ਦਾ ਇੱਕ ਵੱਡਾ ਇੱਜੜ ਚੁਗ ਰਿਹਾ ਸੀ।
ਅਤੇ ਉਹਨਾਂ ਨੇ ਉਸ ਦੀ ਮਿੰਨਤ ਕੀਤੀ ਕਿ ਸਾਨੂੰ ਸੂਰਾਂ ਵਿੱਚ ਘੱਲ ਦੇ, ਤਾਂ ਜੋ ਅਸੀਂ ਉਹਨਾਂ ਵਿੱਚ ਜਾ ਵੜੀਏ।
ਦੁਸ਼ਟ ਆਤਮਾ ਨੇ ਆਖਿਆ, ਪ੍ਰਭੂ ਯੀਸ਼ੂ ਦੀ ਮਿੰਨਤ ਕੀਤੀ, ਸਾਨੂੰ ਸੂਰਾਂ ਦੇ ਵਿੱਚ ਘੱਲ ਦੇ, ਸੂਰਾਂ 'ਚ ਜਾ ਵੜੀਏ। ਉਹ ਚੀਜ਼ ਤੁਸੀਂ ਜਾਣਦੇ ਇਸ ਅਧਿਆਇ ਨੂੰ ਵੀ ਕਿ ਯੀਸ਼ੂ ਮਸੀਹ ਇੱਕ ਪਿੰਡ ਦੇ ਵਿੱਚ ਗਿਆ ਵਾ, ਕਬਰਿਸਤਾਨ ਦੇ ਵਿੱਚੋਂ ਨਿਕਲ ਕੇ ਪਿੰਡ 'ਚ ਵੜਿਆ। ਉੱਥੇ ਇੱਕ ਬੰਦਾ ਰਹਿੰਦਾ ਸੀਗਾ ਅਤੇ ਲਿਖਿਆ ਉਹ ਕੱਪੜੇ ਨਹੀਂ ਸੀ ਪਾਉਂਦਾ, ਅਤੇ ਬਹੁਤ ਵਾਰ ਪਿੰਡ ਦੇ ਲੋਕਾਂ ਨੇ ਫੜ ਕੇ ਉਹਨੂੰ ਬੇੜੀਆਂ ਪਾਈਆਂ, ਉਹਨੂੰ ਸੰਗਲਾਂ ਦੇ ਨਾਲ ਬੰਨਿਆ ਲੇਕਿਨ ਉਹ ਸੰਗਲਾਂ ਨੂੰ ਬੇੜੀਆਂ ਦਾ ਵੀ ਚਕਨਾ ਚੂਰ ਕਰ ਦਿੰਦਾ ਸੀਗਾ ਅਤੇ ਪਿੰਡ ਨੂੰ ਛੱਡ ਕੇ ਭੱਜ ਜਾਂਦਾ ਸੀ ਅਤੇ ਕਬਰਾਂ 'ਚ ਰਹਿੰਦਾ ਸੀ ਅਤੇ ਨੰਗਾ ਰਹਿੰਦਾ ਸੀਗਾ। ਪ੍ਰਭੂ ਯੀਸ਼ੂ ਪ੍ਰਭੂ ਜੀ ਨਗਰ ਦੇ ਵਿੱਚ ਵੜਨ ਤੋਂ ਪਹਿਲਾਂ ਉਹ ਕਬਰਿਸਤਾਨ ਦੇ ਸ਼ਾਰਟ ਰਾਸਤਾ ਲੱਗਾ, ਉਧਰ ਦੀ ਆਇਆ, ਅੱਗੇ ਕਬਰਾਂ 'ਚ ਇਹ ਸੀਗਾ। ਯੀਸ਼ੂ ਦੇ ਚਰਨਾਂ 'ਚ ਡਿੱਗ ਪਿਆ ਵਾ। ਜਦੋਂ ਅਸੀਂ ਪੂਰਾ ਅਧਿਆਇ ਪੜ੍ਹਦੇ ਹਾਂ, ਯੀਸ਼ੂ ਦੇ ਚਰਨਾਂ 'ਚ ਡਿੱਗਦਾ ਵਾ ਅਤੇ ਆਖਦਾ ਵਾ, ਸਾਨੂੰ ਸਮੇਂ ਤੋਂ ਪਹਿਲਾਂ ਨਾਸ਼ ਕਰਨ ਤੋਂ ਕਿਉਂ ਆਇਆ? ਸਾਡਾ ਟਾਈਮ ਰੱਖਿਆ ਦੁਸ਼ਟ ਆਤਮਾ ਬੋਲਦੀ ਦੇ ਵਿੱਚੋਂ, ਸਾਨੂੰ ਸਮੇਂ ਤੋਂ ਪਹਿਲਾਂ ਨਾਸ਼ ਕਰਨ ਵਾਸਤੇ ਕਿਉਂ ਆਇਆ ਵਾਂ? ਯੀਸ਼ੂ ਮਸੀਹ ਆਖਿਆ, ਛੱਡ ਦੋ ਇਹ ਸਰੀਰ ਤੋਂ, ਨਿਕਲੋ। ਲੇਕਿਨ ਉਹ ਯੀਸ਼ੂ ਅੱਗੇ ਤਰਲਾ ਪਾਉਂਦੀਆਂ ਵਾ, ਕਹਿੰਦੀਆਂ ਵਾ ਕਿ ਸਾਨੂੰ ਸਰੀਰ ਚੋਂ ਕੱਢ ਲੈ, ਲੇਕਿਨ ਨਗਰ ਚੋਂ ਨਾ ਕੱਢ, ਸਿਟੀ ਚੋਂ ਨਾ ਕੱਢ। ਇਸ ਲਈ ਲਿਖਿਆ ਲਿਖਿਆ और उसने उनसे बहुत विनती की, हमें इस देश देश से बाहर ना निकाल। ਇਦਾਂ ਹੀ ਹੋ ਗਿਆ। ਯੀਸ਼ੂ ਮਸੀਹ ਨੇ ਉਸ ਦੇਸ਼ ਚੋਂ ਬਦਰੂਹਾਂ ਨਹੀਂ ਬਾਹਰ ਕੱਢੀਆਂ, ਬੰਦੇ ਚੋਂ ਕੱਢਤੀਆਂ। ਅਤੇ ਬੰਦੇ ਚੋਂ ਪੜ੍ਹ ਸਕਦੇ ਅੱਗੇ ਉਹ ਬੰਦਾ ਉਹਦਾ ਪੰਦਰਾਂ ਵਚਨ ਪੜ੍ਹੇ।
ਅਤੇ ਯਿਸੂ ਦੇ ਕੋਲ ਆਣ ਕੇ ਉਸ ਭੂਤ ਵਾਲੇ ਨੂੰ, ਜਿਸ ਉੱਤੇ ਲਸ਼ਕਰ ਦਾ ਸਾਇਆ ਸੀ,
ਹੂੰ ਹੂੰ ਹਾਂ, ਦੁਸ਼ਟ ਆਤਮਾ ਦਾ ਸਾਇਆ ਸੀ, ਇੱਕ ਦੁਸ਼ਟ ਆਤਮਾ ਨਹੀਂ ਸੀ, ਭੀੜ ਸੀ। ਹਾਂਜੀ।
ਕੱਪੜੇ ਪਹਿਨਾਏ ਅਤੇ ਸੁਰਤ ਸੰਭਾਲੀ ਬੈਠਾ ਵੇਖਿਆ,
ਕੱਪੜੇ ਪਹਿਨਾਏ, ਸੁਰਤ ਸੰਭਾਲੀ ਬੈਠਾ ਦੇਖਿਆ।
ਅਤੇ ਉਹ ਡਰ ਗਏ।
ਦੇਖੇ, ਇਹ ਪਿੰਡ ਵਾਲੇ ਲੋਕ ਡਰ ਗਏ ਆ ਅਤੇ ਯੀਸ਼ੂ ਮਸੀਹ ਨੂੰ ਕਹਿੰਦੇ ਆ ਕਿ ਸਾਡੇ ਪਿੰਡ ਚੋਂ ਬਾਹਰ ਹੋ ਜਾ, ਤੇਰਾ ਕੋਈ ਸਾਡੇ ਪਿੰਡ 'ਚ ਵੜਨਾ ਕੰਮ ਨਹੀਂਗਾ। ਇਸ ਲਈ ਅੱਜ ਵੀ ਪਿੰਡਾਂ ਤੋਂ ਬਾਹਰ ਕੱਢਦੇ ਆ, ਕਿਉਂਕਿ ਬਦਰੂਹਾਂ ਨੇ ਬੰਦਿਆਂ ਨੂੰ ਖਰਾਬ ਕੀਤੀਆਂ ਵਾ, ਦੁਸ਼ਟ ਆਤਮਾ ਨੇ ਬੰਦੇ ਖਰਾਬ ਕੀਤੇ ਆ। ਸਰਪੰਚ ਪੰਚ ਫਲਾਨੇ ਫਲਾਨੇ ਫੜੇ ਹੋਏ ਆ, ਉਹਨਾਂ ਨੇ ਬਾਹਰ ਦੇ ਬਾਹਰ ਬੋਰਡ ਲੈ ਕੇ ਲਾ ਦਿੱਤੇ, ਈਸਾਈਆਂ ਦਾ ਪਾਦਰੀਆਂ ਦਾ ਆਉਣਾ ਮਨਾ ਵਾ ਸਾਡੇ ਪਿੰਡ। ਇਹ ਬੰਦੇ ਦੀ ਗਲਤੀ ਨਹੀਂ ਗੀ, ਬੰਦੇ ਅੰਦਰ ਦੂਸਰਾ ਕੋਈ ਦਾਖਲ ਹੁੰਦਾ ਵਾ ਜੋ ਇਹ ਅਗਵਾਈ ਕਰਦਾ ਵਾ, ਸਾਡੇ ਪਿੰਡ 'ਚ ਈਸਾਈਆਂ ਦਾ ਪਾਦਰੀਆਂ ਦਾ ਆਉਣਾ ਮਨਾ ਵਾ। ਕਿਉਂ? ਉਹ ਬੰਦਾ ਨਹੀਂ ਕਰਨ ਡਿਆ, ਬਦਰੂਹਾਂ ਬੋਲਦੀਆਂ ਵਾ ਕਿ ਜੇ ਇਹ ਪਿੰਡ 'ਚ ਵੜ ਗਏ ਇਹ ਤਾਂ ਬਦਰੂਹਾਂ ਨੂੰ ਫਿਰ ਜਾਣਾ ਪੈਣਾ ਵਾ, ਚਾਹੇ ਨਸ਼ੇ ਦੀ ਪਿੰਡ 'ਚ ਬਦਰੂਹ ਵਾ, ਚਾਹੇ ਬੇਵਿਚਾਰ, ਚਾਹੇ ਲੁੱਚਪੁਣੇ ਦੀ ਕਿਸੇ ਪ੍ਰਕਾਰ ਦੀ ਵੀ ਆ। ਇਸ ਲਈ ਬਦਰੂਹਾਂ ਬੰਦਿਆਂ ਦੇ ਵਿੱਚੋਂ ਦੀ ਹੋ ਕੇ ਉਹਨੂੰ ਕਹਿੰਦੀਆਂ ਵਾ ਪਾਦਰੀ ਸਾਹਿਬ ਨੂੰ ਮਨਾ, ਮਨਾ ਪਾਦਰੀ ਨੂੰ, ਵਿਸ਼ਵਾਸੀਆਂ ਨੂੰ ਮਨਾ। ਅਤੇ ਸਾਡੇ ਆਊਟ ਆਫ ਪੰਜਾਬ ਦੇ ਵਿੱਚ ਵਿਸ਼ਵਾਸੀਆਂ ਨੂੰ ਮਨਾ ਵਾ, ਦੂਜੇ ਘਰ ਜਾਣਾ ਨੀਗਾ। ਜਿਹੜੇ ਲੋਕ ਵਿਸ਼ਵਾਸੀ ਦੂਜੇ ਵਿਸ਼ਵਾਸੀ ਘਰ ਜਾਣਾ ਨੀਗਾ, ਮਨਾ ਵਾ, ਕਿਤੇ ਉਹਨਾਂ ਦੀ ਪਵਿੱਤਰ ਆਤਮਾ ਇਹ ਦੁਸ਼ਟ ਆਤਮਾ ਤੇ ਹੈਵੀ ਨਾ ਹੋ ਜਾਵੇ ਤੇ ਦੁਸ਼ਟ ਆਤਮਾ ਨਿਕਲ ਜਾਏ ਤੇ ਪਵਿੱਤਰ ਆਤਮਾ ਭਰ ਜਾਣ, ਇਸ ਲਈ ਮਨਾ ਕਰਦੇ ਨੇ। ਉਸ ਸ਼ਹਿਰ ਦੇ ਲੋਕ ਅਤੇ ਉੱਥੇ ਦੇ ਸੀ ਐਮ ਪੀ ਐਮ ਜੋ ਵੀ ਹੈਗੇ ਆ ਅਫਸਰ ਵਾ, ਉਹ ਜਦ ਲੀਡਰ ਵਾ, ਮਨਾ ਕਰਦੇ ਨੇ। ਕਾਰਨ ਕੀ? ਕਿਉਂਕਿ ਸਿਟੀਆਂ ਦੇ ਵਿੱਚ, ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ ਬਦਰੂਹਾਂ ਦਾ ਵਾਸ ਆ। ਅਤੇ ਇਹਦੇ ਬਾਰੇ ਬਹੁਤ ਪਹਿਲਾਂ ਹਟਿਆ ਵਾਂ ਕਿ ਰੰਗ ਬਰੰਗੀਆਂ ਬਦਰੂਹਾਂ ਇਸ ਪਿੰਡ ਦੇ ਵਿੱਚ ਨੰਗੇ ਰਹਿਣ ਵਾਲੀ ਬਦਰੂਹ ਸੀਗੀ। ਇਤਿਹਾਸ ਸਕਦਾ ਵਾ ਕਿ ਕਰੀਬ ਇਹ ਤਾਂ ਦੋ ਹਜ਼ਾਰ ਤੋਂ ਜ਼ਿਆਦਾ ਬਦਰੂਹਾਂ ਇਹ 'ਚ ਹੈਵੀ ਹੋ ਚੁੱਕੀਆਂ ਸੀਗੀਆਂ ਅਤੇ ਪਿੰਡ ਦੇ ਲੋਕ ਇਹਨੂੰ ਸਾਰਾ ਕੁਝ ਕਰਦੇ ਸੀ, ਹੱਲਣ ਨਹੀਂ ਸੀਗਾ।
ਅਤੇ ਪਿੰਡ ਚੋਂ ਭੱਜ ਜਾਂਦਾ ਸੀ, ਨਗਰ ਚੋਂ ਭੱਜ ਜਾਂਦਾ ਸੀਗਾ। ਅਤੇ ਦੁਸ਼ਟ ਆਤਮਾ ਕਹਿੰਦੀਆਂ ਵਾਂ, ਦੋ ਹਜ਼ਾਰ ਹੋਵੇ ਚਾਹੇ ਬਹੁਤ ਜ਼ਿਆਦੀਆਂ ਹੋਵੇ, ਕਿਉਂਕਿ ਲਿਖਿਆ ਸੈਨਾ ਸਮਾ ਗਈ ਸੀਗੀ। ਅਤੇ ਸਭ ਕਹਿੰਦੀਆਂ ਸਾਨੂੰ ਨਗਰ ਚੋਂ ਬਾਹਰ ਨਾ ਕੱਢ, ਦੇਸ਼ ਚੋਂ ਬਾਹਰ ਨਾ ਕੱਢ, ਸਾਨੂੰ ਇਸ ਦੇਸ਼ ਵਿੱਚੋਂ, ਚਾਹੇ ਮੈਂ ਕਿਸੇ ਦੇਸ਼ ਦਾ ਨਾਂ ਨਹੀਂ ਲੈਣਾ ਚਾਹੁੰਦਾ, ਜੋ ਵੀ ਦੇਸ਼ ਮੇਰਾ ਪ੍ਰਚਾਰ ਸੁਣੇ, ਆਪਣੇ ਦੇਸ਼ ਬਾਰੇ, ਆਪਣੇ ਪਰ- ਪ- ਪਰਮੇਸ਼ਰ ਦੇ ਰਾਜ ਦੀ ਬੜੋਤਰੀ ਵਾਸਤੇ, ਪਵਿੱਤਰਤਾ ਵਾਸਤੇ ਨਾ ਮਨਾ ਕਰੇ। ਯਦੀ ਪਰਮੇਸ਼ਰ ਦੇ ਲੋਕਾਂ ਦਾ ਮਨਾ ਕਰਦੇ ਆ ਤਾਂ ਦੁਸ਼ਟ ਆਤਮਾ ਨੂੰ ਅਨੁਮਤੀ ਦਿੰਦੇ ਆ। ਅਤੇ ਕਈ ਲੋਕ ਕਹਿੰਦੇ ਕੋਈ ਗੱਲ ਨਹੀਂ, ਦੁਸ਼ਟ ਆਤਮਾ ਦਾ ਵਾਸ ਹੋਵੇ ਤਾਂ ਹੋਵੇ, ਸਾਡਾ ਧਰਮ ਤੇ ਬਣਿਆ ਬਚਿਆ ਰਹੇਗਾ ਨਾ, ਸਾਡਾ ਮਜ਼ਹਬ ਤੇ ਬਚਿਆ ਰਹੇਗਾ ਨਾ। ਤੁਹਾਡਾ ਮਜ਼ਹਬ ਵੀ ਸ਼ੈਤਾਨ ਨੇ ਖਰਾਬ ਕਰ ਦੇਣਾ, ਗੰਦਗੀ ਨੇ ਖਰਾਬ ਕਰ ਦੇਣਾ, ਦੁਸ਼ਟ ਆਤਮਾ ਨੇ ਖਰਾਬ ਕਰ ਦੇਣਾ। ਚਾਹੇ ਉਹ ਤੇ ਗੰਦ ਵਿਭਚਾਰ ਦੀ ਹੋਵੇ, ਚਾਹੇ ਨਸ਼ੇ ਦੀ ਹੋਵੇ, ਚਾਹੇ ਚੋਰੀ ਦੀ ਹੋਵੇ, ਚਾਹੇ ਕਤਲ ਕਰਨ ਦੀ ਹੋਵੇ।